ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਹਰ ਸਿਮਰਤ ਸਭ ਮਿਟੇ ਕਲੇਸ਼। ਚਰਨ ਕਮਲ ਮਨ ਮਹਿ ਪਰਵੇਸ਼। ਹਰ ਸਿਮਰਤ ਸਭ ਮਿਟੈ ਕਲੇਸ਼। ਚਰਨ ਕਮਲ ਮਨ ਮਹਿ ਪਰਵੇਸ਼। ਉਚਰਹੁ ਰਾਮ ਨਾਮ ਲਖ ਬਾਰੀ। ਅੰਮ੍ਰਿਤ ਰਸ ਪੀਵਹੁ ਪ੍ਰਭ ਪਿਆਰੀ। ਰਹਾਉ। ਸੂਖ ਸਹਿਜ ਰਸ ਮਹਾ ਆਨੰਦਾ। ਜਪ ਜਪ ਜੀਵਹਿ ਪਰਮਾਨੰਦਾ। ਕਾਮ ਕ੍ਰੋਧ ਲੋਭ ਮਦ ਖੋਏ। ਸਾਧ ਕੈ ਸੰਗ ਕਿਲਵਿਖ ਸਭ ਧੋਏ। ਕਰ ਕਿਰਪਾ ਪ੍ਰਭ ਦੀਨ ਦਿਆਲਾ। ਨਾਨਕ ਦੀਜੈ ਸਾਦ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ।
ਨਾਨਕ ਦੀਜੈ ਸਾਦਰ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਰਾਗ ਗੌੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 194 ਤੋਂ ਆਰੰਭ ਹੋ ਕੇ 195 ਤੇ ਜਾ ਕੇ ਸਮਾਪਤ ਹੁੰਦਾ ਹੈ। ਜੋ ਉਪਦੇਸ਼ ਗੁਰੂ ਮਹਾਰਾਜ ਇਸ ਪਾਵਨ ਪਵਿੱਤਰ ਸ਼ਬਦ ਅੰਦਰ ਕਰ ਰਹੇ ਨੇ, ਉਹ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਉਚਰਹੁ ਰਾਮ ਨਾਮ ਲੱਖ ਬਾਰੀ, ਅੰਮ੍ਰਿਤ ਰਸ ਪੀਵਉ ਪ੍ਰਭ ਪਿਆਰੀ। ਇਹਦਾ ਭਾਵ ਕਿ ਮੇਰੀ ਪਿਆਰੀ ਰਸਨਾ, ਹੇ ਮੇਰੀ ਜਿਹਬਾ, ਕਹਿੰਦੇ ਨੇ ਵਾਹਿਗੁਰੂ ਦੇ ਨਾਮ ਦਾ ਰਸ ਪੀ, ਤੇ ਪੀਣਾ ਕਿਸ ਤਰ੍ਹਾਂ ਹੈ? ਉਚਰਹੁ ਰਾਮ ਨਾਮ ਲੱਖ ਬਾਰੀ। ਜਿਵੇਂ ਬਚਨ ਆਇਆ ਨਾ ਕਿ ਇੱਕ ਦੂੰ ਜੀਭਉ ਲੱਖ ਹੋਵੈ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਹਜ਼ੂਰ ਕਹਿੰਦੇ ਨੇ ਕਿ ਰਸਨਾ ਤੂੰ ਲੱਖਾਂ ਵਾਰ ਉਹ ਰੱਬ ਦੇ ਨਾਂ ਨੂੰ ਜਪ, ਕਿ ਉਚਰਹੁ ਰਾਮ ਨਾਮ ਲੱਖ ਬਾਰੀ, ਅੰਮ੍ਰਿਤ ਰਸ ਪੀਵਹੁ, ਤੇ ਵਾਹਿਗੁਰੂ ਦੇ ਨਾਮ ਦਾ ਰਸ ਪੀ ਕਿਤੇ। ਇਹ ਅੰਮ੍ਰਿਤ ਹੈ, ਇਹ ਆਤਮਿਕ ਜੀਵਨ ਹੈ। ਵਾਹਿਗੁਰੂ ਦਾ ਨਾਮ ਜਿਹੜਾ ਹੈ, ਉਹੀ ਅਸਲ ਦੇ ਵਿੱਚ ਜੀਵਨ ਹੈ। ਹੁਣ ਸਿਮਰਨ ਦੀ ਬਰਕਤ ਦੱਸਦੇ ਨੇ ਕਿ ਵਾਹਿਗੁਰੂ ਦਾ ਸਿਮਰਨ ਕਰਦਿਆਂ ਜੀਵਨ ਦੇ ਵਿੱਚੋਂ ਕਲੇਸ਼ ਮੁੱਕਦੇ ਨੇ। ਜਿਹੜਾ ਰੱਬੀ ਵਿਛੋੜੇ ਦਾ ਦੁੱਖ ਹੈ, ਉਹ ਮੁੱਕਦਾ ਹੈ ਜਦੋਂ ਕਿਤੇ ਮਨ ਵਿੱਚ ਗੁਰੂ ਦੇ, ਪ੍ਰਭੂ ਦੇ ਚਰਨ ਪ੍ਰਵੇਸ਼ ਕਰ ਜਾਂਦੇ ਨੇ। ਇਸ ਲਈ ਉਪਦੇਸ਼ ਵੀ ਇਹ ਕੀਤਾ ਕਿ ਜਪ ਜਪ ਜੀਵਹਿ ਪਰਮਾਨੰਦਾ। ਕਹਿਣ ਲੱਗੇ ਪਰਮ ਆਨੰਦ ਦਾ ਮਾਲਕ ਵਾਹਿਗੁਰੂ ਜਿਹੜਾ ਹੈ, ਜਿਹੜਾ ਵੀ ਉਹਨੂੰ ਜਪਦਾ ਹੈ, ਉਹ ਜੀਵਨ ਦਾ ਰਸ ਲੈਂਦਾ ਹੈ, ਉਹਦੇ ਜੀਵਨ ਦੇ ਵਿੱਚ ਸੁੱਖ ਆ ਜਾਂਦਾ ਹੈ, ਸਹਿਜ ਆ ਜਾਂਦਾ ਹੈ।
ਆਨੰਦ ਬਣ ਜਾਂਦਾ ਏ। ਤੇ ਜਿਹੜੇ ਵਿਕਾਰ ਨੇ, ਅਗਲੇ ਬਚਨ ਇਹ ਆਏ ਨੇ ਕਿ ਕਾਮ ਕਰੋਧ ਲੋਭ ਮਦ ਖੋਏ। ਫਿਰ ਕਹਿੰਦੇ ਨੇ ਇਹਨਾਂ ਐਬਾਂ ਤੋਂ, ਇਹਨਾਂ ਨੂੰ ਵੈਰੀ ਵੀ ਬਾਣੀ ਦੇ ਵਿੱਚ ਆਖਿਆ ਕਿ ਮਨੁੱਖਾ ਜੀਵਨ ਦੇ ਬੜੇ ਵੱਡੇ ਇਹ ਵੈਰੀ ਵੀ ਨੇ, ਤੇ ਇਹਨਾਂ ਤੋਂ ਛੁਟਕਾਰਾ ਮਿਲ ਜਾਂਦਾ ਏ ਸਾਧ ਸੰਗਤ ਦੀ ਬਰਕਤ ਦੇ ਨਾਲ। ਜੀਵਨ ਦੇ ਵਿੱਚੋਂ ਪਾਪ ਧੁੱਪਦੇ ਨੇ। ਤੇ ਅੰਤਲਾ ਬਚਨ ਹਜ਼ੂਰ ਨੇ ਜਿਹੜਾ ਕੀਤਾ ਹੈ, ਉਹ ਹੈ ਕਿ ਹੇ ਦੀਨ ਦਿਆਲ ਵਾਹਿਗੁਰੂ, ਕਿਰਪਾ ਕਰ ਮੇਰੇ ਉੱਤੇ, ਤਰਸ ਕਰ ਸਾਡੇ ਉੱਤੇ ਕਿ ਜਿਹੜੇ ਤੇਰੇ ਗੁਰਮੁਖ ਜਨ ਨੇ ਉਹਨਾਂ ਦੀ ਚਰਨ ਧੂੜੀ ਸਾਨੂੰ ਬਖਸ਼ ਦੇ। ਉਹਨਾਂ ਦੀ ਸੰਗਤ ਵਿੱਚ ਬਹਿ ਕੇ ਕਿਤੇ ਅਸੀਂ ਵੀ ਮਨੁੱਖਾ ਜਨਮ ਦਾ ਜਿਹੜਾ ਲਾਹਾ ਹੈ ਉਹ ਖੱਟ ਸਕੀਏ। ਉਹਨਾਂ ਦੀ ਸੰਗਤ ਵਿੱਚ ਬਹਿ ਕੇ ਅਸੀਂ ਇਹ ਰਸਨਾ ਨਾਲ ਜਪ ਸਕੀਏ, ਕਿਉਂਕਿ ਉਪਦੇਸ਼ ਦੀ ਪੰਕਤੀ ਹੈ ਕਿ ਇਹ ਰਸਨਾ ਤੂੰ ਬੜੀ ਪਿਆਰੀ ਹੈ, ਪਰ ਉਚਰੋ RAM ਨਾਮ ਲੱਖ ਵਾਰੀ। ਕਹਿਣ ਲੱਗੇ ਲੱਖਾਂ ਵਾਰ ਉਹ ਵਾਹਿਗੁਰੂ ਦੇ ਨਾਮ ਦਾ ਉਚਾਰਨ ਕਰ। ਤੇ ਇਸ ਤਰ੍ਹਾਂ ਹਜ਼ੂਰ ਕਹਿੰਦੇ ਨੇ ਵਾਹਿਗੁਰੂ ਦੇ ਨਾਮ ਦਾ ਰਸ ਪੀਂਦੀ ਰਹੋ। ਹੁਣ ਵਿਸਥਾਰ ਦੇ ਨਾਲ ਅੱਗੇ ਵੇਖੀਏ ਇਹ ਸ਼ਬਦ ਨੂੰ, ਤੇ ਉਪਦੇਸ਼ ਹੈ ਕਿ ਰਸਨਾ ਨੇ ਜਪਣਾ ਹੈ। ਹੁਣ ਬਚਨ ਇੱਕ ਹੈ ਨਾ, ਰੇ ਜਿਹਬਾ ਕਰੂੰ ਛੱਤ ਖੰਡ, ਜਾਮ ਨਾ ਉਚਰਸ ਸ਼੍ਰੀ ਗੋਬਿੰਦ। ਕਿ ਜਿਹੜੀ ਜੀਭਾ, ਜਿਹੜੀ ਰਸਨਾ ਕਹਿੰਦੇ ਨੇ ਰੱਬ ਦਾ ਨਾਂ ਨਹੀਂ ਜਪਦੀ, ਕਹਿੰਦੇ ਨੇ ਉਹਦੇ ਤੇ ਸੈਂਕੜੇ ਟੁਕੜੇ ਕਰਦੇ ਆ। ਦੇਖੋ ਕਿੱਡੇ ਮਿੱਠੇ ਬਚਨ ਨੇ ਕਿ ਰੇ ਜਿਹਬਾ ਕਰੂੰ ਛੱਤ ਖੰਡ, ਕਹਿਣ ਲੱਗੇ ਚਿੱਤ ਕਰਦਾ ਏ ਤੇਰੇ ਸੈਂਕੜੇ ਟੁਕੜੇ ਕਰਦੇ ਆ। ਕਿਉਂ ਕਰਦੇ ਆ? ਕਹਿਣ ਲੱਗੇ ਜਾਮ ਨਾ ਉਚਰਸ ਸ਼੍ਰੀ ਗੋਬਿੰਦ। ਜਿਹੜੀ ਰਸਨਾ ਨੇ ਕਿਤੇ ਗੋਬਿੰਦ ਦਾ ਨਾਮ ਜਪਿਆ ਹੀ ਨਹੀਂ, ਉਚਾਰਨ ਹੀ ਨਹੀਂ ਕੀਤਾ, ਮੇਰਾ ਤੇ ਚਿੱਤ ਕਰਦਾ ਏ ਉਹਦੇ ਇੱਕ ਨਹੀਂ ਦੋ ਨਹੀਂ ਸੈਂਕੜੇ ਟੁਕੜੇ ਕਰਦੇ ਆ, ਉਹਨੂੰ ਖੰਡ ਖੰਡ ਕਰਕੇ ਰੱਖਦੇ ਆ। ਇਸ ਲਈ ਰਸਨਾ ਨੂੰ ਇਹ ਉਪਦੇਸ਼ ਕਰਦੇ ਨੇ। ਬੜੇ ਬਚਨ ਹਜ਼ੂਰ ਨੇ ਰਸਨਾ ਦੇ ਪਰਥਾਏ ਕਹੇ ਨੇ। ਜਦੋਂ ਅਸੀਂ ਆਨੰਦ ਸਾਹਿਬ ਪੜ੍ਹਦੇ ਹਾਂ ਤੇ ਹਜ਼ੂਰ ਕਹਿੰਦੇ ਨੇ ਇਹ ਰਸਨਾ ਤੂੰ ਅਨਰਸ ਰਾਚ ਰਹੀ। ਹੁਣ ਇਹ ਰਸਨਾ ਨੂੰ ਹੀ ਆਖਿਆ ਨਾ ਕਿ ਅਨਰਸ ਦੇ ਵਿੱਚ ਲੱਗੀ ਰਹੀ ਹੈ, ਹੋਰ ਹੋਰ ਰਸਨਾ ਦੇ ਰਸ ਨੇ ਬਣ ਗਏ। ਜਦੋਂ ਤੁਸੀਂ ਰਸਨਾ ਦੇ ਰਸ ਵੇਖਦੇ ਹੋ ਤੇ ਝੂਠ ਬੋਲਣਾ ਜਿਹੜਾ ਇਹ ਵੀ ਰਸਨਾ ਦਾ ਇੱਕ ਰਸ ਹੈ।
ਮਨੁੱਖ ਨੇ ਝੂਠ ਬੋਲਣਾ, ਫਿਰ ਵੇਖੋ ਇੱਕ ਤਿਉਹਾਰ ਬਣਾ ਲਿਆ ਅਸੀਂ ਆਪਣੇ ਵਿੱਚ ਕਿ ਅਪ੍ਰੈਲ ਫੂਲ ਬਣਾਉਣਾ, ਝੂਠ ਹੀ ਤੇ ਬੋਲਿਆ ਜਾ ਰਿਹਾ ਹੈ। ਤੇ ਬਾਣੀ ਦੇ ਵਿੱਚ ਝੂਠ ਨੂੰ ਇੱਕ ਪਾਪ ਆਖਿਆ ਹੈ। ਕਬੀਰ ਸਾਹਿਬ ਮਹਾਰਾਜ ਜੀ ਦਾ ਅਸੀਂ ਸ਼ਲੋਕ ਪੜ੍ਹਦੇ ਹਾਂ ਕਿ ਕਬੀਰ ਜਹਾਂ ਗਿਆਨ ਤਹ ਧਰਮ ਹੈ। ਧਰਮ ਕਿੱਥੇ ਹੈ? ਜਿੱਥੇ ਗਿਆਨ ਹੈ। ਕਹਿੰਦੇ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ। ਹੁਣ ਕਹਿੰਦੇ ਨੇ ਜਿੱਥੇ ਝੂਠ ਹੈ ਉੱਥੇ ਪਾਪ ਹੈ। ਫਿਰ ਬੰਦਾ ਆਖੇ ਮੈਂ ਤੇ ਝੂਠ ਹੀ ਥੋੜ੍ਹਾ ਜਿਹਾ ਬੋਲਿਆ ਨਾ, ਕਿੱਡਾ ਕੁ ਵੱਡਾ ਗੁਨਾਹ ਕਰ ਦਿੱਤਾ ਏ, ਕਿੱਡਾ ਕੁ ਵੱਡਾ ਕਿਤੇ ਪਾਪ ਕਰ ਦਿੱਤਾ ਏ। ਬੰਦਾ ਰਸ ਲੈ ਰਿਹਾ ਝੂਠ ਦਾ ਵੀ। ਆ ਰਸਨਾ ਜਿਹੜੀ ਏ, ਇਹਦੇ ਕਈ ਰਸ ਨੇ। ਚੁਗਲੀ ਇਹਦਾ ਰਸ ਹੈ, ਕਿਤੇ ਇਹਨੂੰ ਕੌੜਾ ਬੋਲਣ ਦੇ ਵਿੱਚ ਵੀ ਰਸ ਆ ਰਿਹਾ। ਤੇ ਬਾਬਾ ਜੀ ਆ ਰਸਨਾ ਨੂੰ ਇਸ ਪਾਸਿਓਂ ਮੋੜਨਾ ਚਾਹੁੰਦੇ ਨੇ। ਹਜ਼ੂਰ ਕਹਿੰਦੇ ਨੇ ਉਚਰੋ ਰਾਮ ਨਾਮ ਲੱਖ ਬਾਰੀ, ਤੂੰ ਲੱਖਾਂ ਵਾਰ ਬੋਲੇ, ਕਿਉਂਕਿ ਜੀਭ ਬੋਲਦੀ ਹੈ, ਦਿਨ ਦੇ ਵਿੱਚ ਸੈਂਕੜੇ ਵਾਰ ਜੀਭ ਬੋਲਦੀ ਹੈ। ਕਹਿਣ ਲੱਗੇ ਜਦੋਂ ਬੋਲੇ ਤੂੰ ਕਿਤੇ ਤੇ ਤੇਰੀ ਰਸਨਾ ਦੇ ਉੱਤੇ ਹੋਵੇ ਕਿਤੇ ਉਹ ਵਾਹਿਗੁਰੂ ਦਾ ਨਾਮ, ਕਿ ਜਪ ਮਨ ਸਤਨਾਮ ਸਦਾ ਸਤਨਾਮ। ਹਜ਼ੂਰ ਕਹਿੰਦੇ ਉਚਰੋ ਰਾਮ ਨਾਮ ਲੱਖ ਬਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਐ ਮੇਰੀ ਪਿਆਰੀ ਰਸਨਾ, ਵਾਹਿਗੁਰੂ ਦੇ ਨਾਮ ਦਾ ਰਸ ਪੀ ਕਿਤੇ ਤੂੰ। ਇਹ ਰਸ ਪੀਤਿਆਂ ਹਜ਼ੂਰ ਕਹਿੰਦੇ ਨੇ ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਵਾਹਿਗੁਰੂ ਦੇ ਨਾਮ ਨੂੰ ਰਸ ਜਪਦਿਆਂ ਇਹ ਰਸਨਾ ਪਵਿੱਤਰ ਹੋ ਜਾਂਦੀ ਹੈ, ਇਹ ਸੁੱਚੀ ਬਣ ਜਾਂਦੀ ਹੈ। ਇਸ ਵਾਸਤੇ ਹਜ਼ੂਰ ਇਹ ਬਾਰ-ਬਾਰ ਬਚਨ ਕਰਦੇ ਨੇ।